ਕਿ ਧਨ ਦੂਜੇ ਦਾ ਵੀ ਮਿਲ ਜਾਂਦਾ ਕਮਾਇਆ ਪਿਓ ਨੇ ਸੀ ਮਿਲ ਗਿਆ ਪੁੱਤਰ ਨੂੰ ਕਮਾਇਆ ਦਾਦੇ ਨੇ ਸੀ ਮਿਲ ਗਿਆ ਪੋਤਰੇ ਨੂੰ ਪਰ ਧਰਮ ਇਸ ਢੰਗ ਨਾਲ ਨਹੀਂ ਮਿਲਦਾ ਅਸੀਂ ਇਤਿਹਾਸ ਪੜ੍ਹ ਕੇ ਦੇਖਦੇ ਹਾਂ ਕਿ ਗੁਰੂ ਰਾਮਦਾਸ ਜੀ ਦੀ ਬੜੀ ਕੋਸ਼ਿਸ਼ ਸੀ ਨਾਮ ਦਾ ਰਸ ਪ੍ਰਿਥੀ ਚੰਦ ਨੂੰ ਵੀ ਮਿਲੇ ਪਰ ਨਹੀਂ ਮਿਲ ਸਕਿਆ ਉਹ ਲੜਦਾ ਤੇ ਝਗੜਦਾ ਹੀ ਰਿਹਾ ਸਹਿਬਾਨਾ ਜਿਸ ਦਾ ਜ਼ਿਕਰ ਹੈ ਗੁਰਵੰਨ ਸਾਹਿਬ ਜੀ ਮਹਾਰਾਜ ਦੇ ਚ ਕਾਹੇ ਹੋਤ ਝਗਰਤ ਹੋ ਸੰਗ ਬਾਹ ਜਿਨ ਕੇ ਜਨੇ ਬੜੀਰੇ ਤੂੰ ਹੋ ਤਿੰਸੋਂ ਝਗਰਤ ਪਾਉ ਪਰ ਹਿਲਾਦ ਦੀ ਬੜੀ ਕੋਸ਼ਿਸ਼ ਸੀ ਕਿ ਜਿਹੜਾ ਰਸ ਮੇਰੇ ਕੋਲ ਹੈ ਉਹ ਮੇਰੇ ਪਿਓ ਕੋਲ ਵੀ ਹੋਵੇ ਪਰ ਨਹੀਂ ਕਿੱਥੇ ਪੁੱਤਰ ਪਿਤਾ ਨੂੰ ਨਹੀਂ ਦੇ ਸਕਦਾ ਔਰ ਪਿਤਾ ਪੁੱਤਰ ਨੂੰ ਨਹੀਂ ਦੇ ਸਕਦਾ ਧਰਾ-ਧਰਾ ਨੂੰ ਨਹੀਂ ਦੇ ਸਕਦਾ ਗੁਰੂ ਅਰਜਨ ਦੇਵ ਜੀ ਦੀ ਬੜੀ ਕੋਸ਼ਿਸ਼ ਸੀ ਕਿ ਬਾਬਾ ਮਹਾਦੇਵ ਤੇ ਬਾਬਾ ਪ੍ਰਿਥੀ ਚੰਦ ਵੀ ਨਾਮ ਦੇ ਰਸੀਏ ਬਣਨ ਪਰ ਨਹੀਂ ਬਣ ਸਕੇ ਵਾਂਝੇਰੇ ਤਾਂ ਖੈਰ ਇਥੇ ਇੱਕ ਗੱਲ ਸਪਸ਼ਟ ਹੋ ਗਈ ਕਿ ਧਰਮ ਇੱਕ ਨਿੱਜੀ ਦੌਲਤ ਹੈ ਜੋ ਖੁਦ ਕਮਾਣੀ ਪੈਂਦੀ ਹੈ ਔਰ ਧਰਮ ਨੂੰ ਬਕਾਇਦਾ ਦੌਲਤ ਹੀ ਆਖਿਆ ਗਿਆ ਇਹ ਵੀ ਇੱਕ ਧਨ ਇਸ ধন ਕਾਰਨ ਸਿਵ ਸੰਕਾਦਿਤ ਪੂਜਿਤ ਫਿਰ ਉਦਾਸ। ਬੜੇ ਬੜੇ ਰਿਸ਼ੀ ਬੁਨੇ ਇਸ ਧਨ ਨੂੰ ਲਬਦੇ ਫਿਰਦੇ। ਭਾਈ ਸਾਹਿਬ ਭਾਈ ਨੰਦ ਲਾਲ ਵੀ ਕਹਿੰਦੇ ਨੇ ਦੌਲਤੇ ਸਰਮਾਇਆ ਏ ਈਮਾਂ ਬਵਦ। ਹਰ ਗਦਾ ਅਜ਼ਿਆਦ ਓ ਸੁਲਤਾਨ ਬਵਦ। ਦੌਲਤੇ ਜਾਵੇਦ ਬਾਸ਼ਿਦ ਬੰਦਗੀ ਬੰਦਗੀ ਕੁਨ ਬੰਦਗੀ ਕੁਨ ਬੰਦਗੀ। ਭਾਈ ਜੀ ਦਾ ਫਰਮਾਨ ਹੈ ਕਿ ਹਮੇਸ਼ਾ ਦੀ ਸਦੀਵੀ ਜਿਹੜੀ ਅਮਰ ਦੌਲਤ ਹੈ ਉਹ ਹੈ ਈਮਾਨ ਧਰਮ ਤੇ ਧਰਮ ਦਾ ਸਰਮਾਇਆ ਜਿਸ ਕੋਲ ਆਜਾਏ ਜਗਤ ਦੀਆਂ ਸਾਰੀਆਂ ਖੁਸ਼ੀਆਂ ਉਸਦੇ ਕੋਲ ਨੇ ਤੇ ਧਰਮ ਦਾ ਸਰਮਾਇਆ ਨਹੀਂ ਤੇ ਬਾਕੀ ਦੌਲਤ ਉਸਦੇ ਕੋਲ ਹੋਵੇ ਤਾਂ ਜਗਤ ਦੀਆਂ ਸਾਰੀਆਂ ਪਰੇਸ਼ਾਨੀਆਂ ਉਸਦੇ ਕੋਲ ਹੋਣਗੀਆਂ ਧਨ ਦੇ ਵਧਣ ਦੇ ਨਾਲ-ਨਾਲ ਧਰਮ ਵੀ ਵੱਧੇ ਤੇ ਸੰਤੁਲਨ ਕਾਇਮ ਰਹਿੰਦਾ ਵਰਨਾ ਨਹੀਂ ਰਹਿੰਦਾ ਤਵਾ ਦੰਡਾ ਮਾਂ ਡੋਲ ਹੋ ਜਾਂਦਾ ਔਰ ਮਨੁੱਖ ਪਰੇਸ਼ਾਨੀਆਂ ਦੇ ਚੱਕਰ ਵਿੱਚ ਜਾ ਪੈਂਦਾ ਤੂੰ ਹੁਣ ਇਤਨਾ ਤੇ ਸਾਨੂੰ ਪਤਾ ਹੈ ਵੇ ਧਨ ਕਿਨੂੰ ਕਹਿੰਦੇ ਨੇ ਤੇ ਪਤਾ ਹੈ ਪ੍ਰਾਚੀਨ ਸਮੇਂ ਚ ਪਤਾ ਧਨ ਦਾ ਰੂਪ ਸੀ ਗਊ ਧਨ ਗਜ ਧਨ ਜਿੱਦਿ ਕੁਲ ਹਾਥੀ ਹੋਣ ਘੋੜੇ ਹੋਣ ਗਊਆਂ ਹੋਣ ਉਹਨੂੰ ਧਨਵਾਨ ਕਿਹਾ ਜਾਂਦੇ ਸਨ ਇਹ ਹੀ ਧਨ ਸੀ ਇਸ ਤੋਂ ਇਲਾਵਾ ਧਨ ਦਾ ਚਿੰਨ ਕੋਈ ਹੋਰ ਨਹੀਂ ਸੀ ਜੰਗਲਾਂ 'ਚ ਮਨੁੱਖ ਰਹਿੰਦਾ ਸੀ ਤੇ ਜਿੰਨੇ ਜਾਨਵਰ ਬੰਦੇ ਕੁਲ ਜ਼ਿਆਦਾ ਹੋਣ ਉਤਨਾ ਹੀ ਉਹ ਜ਼ਿਆਦਾ ਧਨਵਾਨ ਔਰ ਬਕਾਇਦਾ ਇਸਨੂੰ ਧਨ ਆਖਿਆ ਗਿਆ ਗਊ ਧਨ ਗਜ ਧਨ ਬਕਾਇਦਾ ਇਸ ਦਾ ਧਨ ਨਾਲ ਸਮਾਰ ਸਹਜੇ ਸਹਜੇ ਮਨੁੱਖ ਸੱਭੇ ਹੋਇਆ ਵਿਕਸਿਤ ਹੁੰਦਾ ਗਿਆ ਤਰੱਕੀ ਕਰਦਾ ਗਿਆ ਤਾਂ ਧਨ ਦੀ ਰੂਪਰੇਖਾ ਕੁਝ ਹੋਰ ਬਣੀ ਜਿਹਦੇ ਕੋਲ ਤੰਬਾ ਜ਼ਿਆਦਾ ਸੀ ਲੋਹਾ ਜ਼ਿਆਦਾ ਸੀ ਉਹ ਧਨવાન ਸੀ ਐਸਾ ਵੀ ਇੱਕ ਵਕਤ ਆਇਆ ਸਮੁੰਦਰ ਦੇ ਵਿੱਚੋਂ ਨਿਕਲੇ ਹੋਏ ਸੰਖ ਤੇ ਕੌਡੀਆਂ ਜਿਹਦੇ ਕੋਲ ਜ਼ਿਆਦਾ ਹੋਣ ਉਹ ਧਨવાન ਸੀ ਇਹ ਧਨ ਸੀ ਉਸ ਜ਼ਮਾਨੇ ਵਿੱਚ ਇਹ ਧਨ ਸੀ ਜਿਹਦੇ ਕੋਲ ਕੌਡੀਆਂ ਬਹੁਤ ਜਿਹਦੇ ਕੋਲ ਸੰਖ ਤੇ ਸਿੱਟੀਆਂ ਬਹੁਤ ਇਹ ਧਨਵਾ ਬਈ ਬਹੁਤ ਵੱਡਾ ਧਨ ਇਹ ਸਿੱਕਾ ਚੱਲਦਾ ਸੀ ਔਰ ਇੱਕ ਵਕਤ ਐਸਾ ਸੀ ਵਸਤੂਆਂ ਦੇ ਬਦਲੇ ਵਸਤੂਆਂ ਦਿੱਤੀਆਂ ਜਾਂਦੀਆਂ ਸਨ ਹਾਥੀ ਦੇ ਦਿੱਤੇ ਘੋੜੇ ਲੈ ਲੈ ਗੰਵਾਂ ਦੇ ਦਿੱਤੀਆਂ ਮੱਝਾਂ ਲੈ ਲਈਆਂ ਇਸ ਤਰ੍ਹਾਂ ਤਵਦੀਦੀ ਸੀ ਯਾ ਬੱਕਰੀਆਂ ਦੇ ਦਿੱਤੀਆਂ ਤੇ ਕਪੜਾ ਲੈ ਲਿਆ ਤਨ ਦੱਸ ਆਮ ਦਾ ਕਪੜਾ ਦੇ ਦਿੱਤਾ ਤੇ ਕੁਝ ਧਾਤੂਆਂ ਲੈ ਲਈਆਂ ਇਸ ਤਰ੍ਹਾਂ ਹੁੰਦਾ ਸੀ। ਵਸਤੂ ਧਨ ਸੀ ਪਦਾਰਥ ਧਨ ਸੀ। ਸਹਜੇ ਸਹਜੇ ਮਨੁੱਖ ਦੇ ਹੱਥ ਸੋਨਾ ਲਗਿਆ। ਪਹਾੜਾਂ ਦੇ ਚੋਂ ਦਰਿਆਵਾਂ ਦੀ ਰੇਤ ਦੇ ਚੋਂ ਤਾਂ ਫਿਰ ਕੰਚਨ ਧਨ ਬਣ ਗਿਆ। ਸੋਨਾ ਧਨ ਬਣ ਗਿਆ। ਔਰ ਕਰੀਬਨ ਕਰੀਬਨ ਸਮੁੱਚੇ ਜਗਤ ਨੇ ਕਿਸ ਨੂੰ ਧਨ ਦੇ ਰੂਪ ਵਿੱਚ ਕਬੂਲ ਕਰ ਲਿਆ ਐਸਾ ਨਹੀਂ ਕਿ ਸੋਨਾ ਕੋਈ ਆਪਣੀ ਥਾਂ ਤੇ ਬਹੁਤ ਵੱਡਾ ਮਹਾਨ ਹੈ ਪਰ ਮਨੁੱਖ ਨੇ ਸੋਚਿਆ ਹੁਣ ਧਨ ਦਾ ਨਵੇਂ ਤੋਂ ਨਵਾਂ ਰੂਪ ਲੱਭਦੇ ਜਾਈਏ ਬਿਹਤਰ ਹੈ ਇੱਥੇ ਰੁਕ ਜਾਈਏ ਇਹਨੂੰ ਧਨ ਮੰਨ ਲਈ ਤੋ ਕੰਚਨ ਨੂੰ ਬਕੈਦਾ ਧਨ ਮੰਨ ਲਿਆ ਗਿਆ ਔਰ ਫਿਰ ਐਸਾ ਵੀ ਵਕਤ ਆਇਆ ਮਨੁੱਖ ਬਹੁਤ ترقی ਕਰ ਗਿਆ ਬੀਏ ਵਜਨੀ ਸੋਨੇ ਦੀਆਂ ਮੋਰਾ ਕਿੱਥੇ ਚੁੱਕੀ ਫਿਰਾਂਗੇ ਤੋਕਰੰਸੀ ਰੋਟ ਇਹ ਧਨ ਬਣ ਗਏ ਗਰਸ ਕੇ ਧਨ ਦੀ ਰੂਪ ਰੇਖਾ ਬਦਲਦੀ ਰਹੇ ਕਦੀ ਕਿਸੇ ਚੀਜ਼ ਨੂੰ ਧਨ ਆਖਿਆ ਗਿਆ ਕਦੀ ਕਿਸੇ ਚੀਜ਼ ਨੂੰ ਧਨ ਆਖਿਆ ਗਿਆ ਔਰ ਕਹਿ ਨਹੀਂ ਸਕਦੇ ਕਿ ਅੱਜ ਜਿਸ ਨੂੰ ਧਨ ਆਖਿਆ ਜਾ ਰਿਹਾ ਹੈ ਕੱਲ ਵੀ ਇਹ ਧਨ ਹੋਵੇਗਾ ਕਿ ਨਹੀਂ ਹੋ ਸਕਦਾ ਕੱਲ ਕੁਝ ਰੂਪ ਰੇਖਾ ਕਿਸਤੀ ਹੋਰ ਬਣ ਜਾਏ ਔਰ ਇਤਨੀ ਗੱਲ ਤੇ ਸਪਸ਼ਟ ਹੈ ਕਿ ਧਨ ਇੱਕ ਬਾਰ ਦੀ ਚੀਜ਼ ਹੈ ਜੋ ਬਾਰ ਦੀਆਂ ਲੋੜਾਂ ਨੂੰ ਪੂਰਾ ਕਰਦੀ। ਜੀਵਨ ਦੇ ਵਿੱਚ ਜੋ ਕੁਝ ਵੀ ਬਾਹਰ ਹੈ ਉਹ ਧਨ ਨਾਲ ਮਿਲਦਾ ਹੈ। ਜੀਵਨ ਦੇ ਵਿੱਚ ਜੋ ਕੁਝ ਵੀ ਅੰਦਰ ਹੈ ਉਹ ਧਰਮ ਨਾਲ ਮਿਲਦਾ। ਧਨ ਨਾਲ ਨਹੀਂ ਮਿਲਦਾ। ਕੰਚਨ ਸੇਮ ਪਾਏ ਨਹੀਂ ਤੋਲ। ਮਨ ਦੇ ਰਾਮੋਲੀਆ ਹੈ ਮੋ। ਰਾਮ ਹੁਣ ਅੰਦਰ ਹੈ ਇਹ ਧਨ ਨਾਲ ਨਹੀਂ ਹੇ ਤੇ ਧਰਮ ਨਾਲ ਹੁੰਦਾ ਧਰਮ ਅੰਦਰ ਦੀਆਂ ਲੋੜਾਂ ਪੂਰਾ ਕਰਦਾ ਹੈ ਅੰਦਰ ਦੀ ਲੋੜ ਕੀ ਹੈ ਕਿ ਪ੍ਰਸੰਤਾ ਬਣੀ ਰਹੇ ਬੇਜ਼ਾਰੀ ਨਾ ਹੋਵੇ ਸੋਗ ਨਾ ਹੋਵੇ ਉਪਰਾਮਤਾ ਨਾ ਹੋਵੇ ਮਨ ਦੁਖੀ ਨਾ ਹੋਵੇ ਮਨ ਕਲੇਸ਼ ਦੇ ਚ ਨਾ ਹੋਵੇ ਮਨ ਦੇ ਚੁਕਰਾ ਨਾ ਪੈਦਾ ਹੋਵੇ ਮਨ ਦੇ ਤ੍ਰਿਸ਼ਨਾ ਦੀ ਅਗਨ ਨਾ ਪੈਦਾ ਹੋਵੇ ਇਤਿਆਦਿਕ ਅੰਦਰ ਦੀਆਂ ਇਹ ਲੋੜਾਂ ਨੇ ਧਨ ਨਾਲ ਨਹੀਂ ਪੂਰੀਆਂ ਹੁੰਦੀਆਂ। ਔਰ ਧਨ ਨਾਲ ਪੂਰੀ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਅੰਜਾਮ ਕੀ ਨਿਕਲੇਗਾ ਲੋੜਾਂ ਨਹੀਂ ਪੂਰੀਆਂ ਹੁੰਦੀਆਂ। ਤੋਂ ਇੱਕ ਹੈ ਬਾਹਰ ਦੀ ਲੋੜ ਇੱਕ ਹੈ ਅੰਦਰ ਦੀ ਲੋੜ। ਕਿਰਤ ਕਰਕੇ ਬੰਦਾ ਧਨ ਕਮਾਉਂਦਾ ਹੈ ਕੀਰਤੀ ਕਰਕੇ ਬੰਦਾ ਧਰਮ ਕਮਾਉਂਦਾ ਹੈ। ਇਸ ਵਾਸਤੇ ਮੈਂ ਅਰਜ਼ ਕਰਦਿਆਂ ਧਨ ਧਰਮ ਨਹੀਂ ਹੈ ਤੇ ਧਰਮ ਧਨ ਵੀ ਨਹੀਂ ਪਰ ਜੇ ਉਹ ਜ ਕਹਿ ਲੋ ਤਾਂ ਚੋਂ ਕੇ ਦੋਵੇਂ ਅੰਦਰ ਤੇ ਬਾਹਰ ਦੀਆਂ ਲੋੜਾਂ ਨੂੰ ਪੂਰਾ ਕਰਦੇ ਨੇ ਇਸ ਵਾਸਤੇ ਆਮ ਬਾਸ਼ਾ ਚ ਦੋਹਾਂ ਨੂੰ ਧਨ ਵੀ ਕਹਿ ਦਿੱਤਾ ਜਾਂਦਾ ਧਰਮ ਧਨ ਜਾਂ ਕੰਚਨ ਧਨ ਬਾਹਰ ਦਾ ਧਨ ਤੇ ਅੰਦਰ ਦਾ ਬਾਹਰ ਦੀ ਦੌਲਤ ਤੇ ਅੰਦਰ ਦੀ ਦੌਲਤ ਬਾਰਦੀ ਦੌਲਤ ਅਸੀਂ ਕਿਵੇਂ ਕਮਾਈਏ ਇਹ ਸਿੱਖਿਆ ਇਨਾਮਦਨਾ ਚ ਨਹੀਂ ਦਿੱਤੀ ਜਾਂਦੀ ਤੇ ਇੱਥੇ ਇਸ ਦੀ ਲੋੜ ਵੀ ਨਹੀਂ ਮਨੋ ਕੋਣ 12ਵੀਂ ਸਿੱਖਣਾ ਪਏ ਪਰ ਅੰਦਰ ਦੀ ਦੌਲਤ ਕਿਵੇਂ ਕਮਾਈ ਦੀ ਹੈ ਕਿ ਇੱਥੇ ਸਿੱਖਣਾ ਪਏ ਦੌਲਤੇ ਜਾਵੇ ਦਬਾਸ਼ ਦੇ ਬੰਦਗੀ ਬੰਦਗੀ ਕੋਣ ਬੰਦਗੀ ਕੋਣ ਬੰਦਗੀ ਹੁਣ ਇਤਨੀ ਗੱਲ ਸਪਸ਼ਟ ਹੈ ਕਿ ਮਨੁੱਖ ਦੀਆਂ ਬਾਹਰ ਦੀਆਂ ਲੋੜਾਂ ਦੀ ਪੂਰਤੀ ਧਨ ਤੇ ਖੜੀ ਹੈ ਅੰਦਰ ਦੀ ਲੋੜਾਂ ਦੀ ਪੂਰਤੀ ਧਰਮ ਤੇ ਕਰੀ ਹੈ ਮਨੁੱਖ ਨੇ ਬਾਹਰ ਦੀਆਂ ਲੋੜਾਂ ਨੂੰ ਸਮਝਿਆ ਹੈ ਅੰਦਰ ਦੀਆਂ ਲੋੜਾਂ ਨੂੰ ਸਮਝਿਆ ਹੈ ਉਹ ਚੋਂ ਕੇ ਸਮਝਿਆ ਬਾਹਰ ਦੀ ਲੋੜਾਂ ਨੂੰ ਇਸ ਵਾਸਤੇ ਧਨ ਕਮਾਉਣ ਵਾਸਤੇ ਬੰਦੇ ਕੋਲ ਸਮਾਂ ਹੈ ਧਰਮ ਕਮਾਉਣ ਵਾਸਤੇ ਬੰਦੇ ਕੋਲ ਸਮਾਂ ਨਹੀਂ ਹੈ ਧਨ ਕਮਾਉਣ ਵਾਸਤੇ ਬੰਦਾ ਮਿਹਨਤ ਕਰ ਸਕਦਾ ਹੈ ਧਰਮ ਕਮਾਉਣ ਵਾਸਤੇ ਬੰਦਾ ਮਿਹਨਤ ਨਹੀਂ ਕਰ ਸਕਦਾ ਧਨ ਕਮਾਉਣ ਵਾਸਤੇ ਬੰਦਾ ਸਮੇਂ ਦਾ ਤਿਆਗ ਕਰ ਸਕਦਾ ਹੈ ਧਰਮ ਕਮਾਉਣ ਵਾਸਤੇ ਬੰਦਾ ਵਕਤ ਦੇਣ ਨੂੰ ਤਿਆਰ ਨਹੀਂ ਇਹ ਹੀ ਕਾਰਨ ਹੈ ਕਿ ਸਮੁੱਚੀ ਦੁਨੀਆ ਦੇ ਵਿੱਚ ਸਹਜੇ ਸਹਜੇ ਧਨ ਵੱਧਦਾ ਜਾ ਰਿਹਾ ਹੈ ਧਰਮ ਘਟਦਾ ਜਾ ਰਿਹਾ ਹੈ ਅੱਜ ਤੋਂ 340 ਸਾਲ ਪਹਿਲੇ ਜ਼ਮੀਂਦਾਰ ਤੇ ਜਿਤਨੇ ਮਹਾਂਪੁਰਸ਼ਨ ਭਜਨੇ ਕਸਨ ਅਭਿਆਸੀਸਨ ਹੁਣ ਕੋਨੇ ਔਰ ਸ਼ਾਇਦ ਹੁਣ ਜਿਤਨੇ ਥੋੜੇ ਬਹੁਤ ਹੈ ਅਗਾ ਇੰਜ ਦਿਸਦਾ ਘਟਣਗੇ ਵਧਣਗੇ ਕਾਰਨ ਕਿ ਮਨੁੱਖ ਧਰਮ ਕਮਾਣ ਵਾਸਤੇ ਸਮਾਂ ਖਰਚੇ ਨਹੀਂ ਕਰਨਾ ਚਾ ਮੁਫਤ ਵਿੱਚ ਲੈਣਾ ਚਾ ਔਰ ਮੈਂ ਹੋਰ ਵੀ ਅਰਜ਼ ਕਰਦੇ ਆਂ ਧਨ ਦੂਜੇ ਦਾ ਕਮਾਇਆ ਹੋਇਆ ਵੀ ਮਿਲ ਸਕਦਾ ਹੈ ਘਰਮ ਆਪ ਕਮਾਣਾ ਪੈਗਾ ਦੂਜੇ ਦਾ ਕਮਾਇਆ ਹੋਇਆ ਨਹੀਂ ਮਿਲੇਗਾ ਇੱਥੇ ਬੜੀ ਕੋਸ਼ਿਸ਼ ਸੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਵੀ ਲਖਮੀ ਦਾਸ ਤੇ ਸ੍ਰੀ ਚੰਦ ਮੇਰੇ ਨਕਸ਼ੇ ਕਦਮ ਤੇ ਚਲਣ ਨਹੀਂ ਚਲੇ ਲੈਣੇ ਨੂੰ ਗੱਦੀ ਸੌਂਪਣੀ ਪਈ ਇੱਥੇ ਗੁਰੂ ਅੰਗਦ ਦੇਵ ਜੀ ਦੀ ਬੜੀ ਕੋਸ਼ਿਸ਼ ਸੀ ਦਾਤੂ ਜੀ ਤੇ ਦਾਸੂ ਜੀ ਮੇਰੇ ਨਕਸ਼ੇ ਕਦਮ ਤੇ ਚਲਣਾ ਨਹੀਂ ਚਲੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇੱਕ ਬੜੀ ਸੁੰਦਰ ਪੌੜੀ ਵੀ ਲਿਖੀ ਹੈ। ਭਾਈ ਜੀ ਉਹ ਕਹਿੰਦੇ ਨਾ ਬਾਲ ਜਤੀ ਹੈ ਸ੍ਰੀ ਚੰਦ ਬਾ ਬਾਣਾ ਦੇਹਰਾ ਬਣਵਾਇਆ। ਉਹ ਦਾਸ ਸੰਪਰਦਾ ਦੇ ਬਾਣੀ ਸ੍ਰੀ ਚੰਦ। ਮਾਣ ਇਥੇ ਫੜਾ ਸੀ ਕਿ ਮੈਂ ਬਾਲ ਜਤੀ ਆ। ਤੇ ਭਾਈ ਜੀ ਕਹਿੰਦੇ ਨੇ ਇਹ ਮਾਣ ਤੇ ਤਾਂ ਹੋਵੇ ਜੇ ਪਿਤਾ ਜਤੀ ਹੋਵੇ ਪਿਤਾ ਤੇ ਗ੍ਰਸਤੀ ਹੈ। ਉਹ ਗ੍ਰਸਤੀ ਪਿਤਾ ਦਾ ਪੁੱਤਰ। ਪਿਗਤੀ ਹੋਣ ਦਾ ਮਾਣ ਹੀ ਅਸਮਾਨੋਂ ਥੋੜੀ ਦਿੰਦੇ ਆ। ਹੁਣ ਇਸ਼ਾਰਾ ਕੀਤਾ ਕਿ ਕਿ ਗੁਰੂ ਦੀ ਸੰਤਾਨ ਨੇ। ਉਹ ਕੋੜਾ ਬਚਨ ਭਾਈ ਜੀ ਨਹੀਂ ਬੋਲਦੇ। ਲੇਕਿਨ ਗੱਲ ਵੀ ਕਹਿ ਰਹੇ ਨੇ। ਬਾਲ ਜਤੀ ਹੈ ਸ੍ਰੀ ਚੰਦ। ਬਾਬਾ ਆਣਾ ਦੇ ਹੋਰਾ ਬਣਵਾਇਆ। ਲਖਮੀ ਦਾਸੋਂ ਧਰਮਚੰਦ ਪੋਤਾ ਹੋਏ ਕੇ ਆਪ ਗਣਾਇਆ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪੋਤਰਾ ਧਰਮ ਚੰਦ ਉਹ ਕਹਿਣ ਲੱਗਣ ਮੇਰੀ ਪੂਜਾ ਇਸ ਵਾਸਤੇ ਕਰੋ ਕਿਉਂਕਿ ਮੈਂ ਗੁਰੂ ਨਾਨਕ ਦਾ ਪੋਤਰਾ ਪਰ ਹੁਣ ਕੋਰ ਪੁੱਛੋ ਜੇ ਪੁੱਤਰ ਪੋਤਰਿਆਂ ਨੂੰ ਗੱਦੀ ਦੇਣੀ ਆਉਂਦੀ ਤਾਂ ਲੈਣੇ ਨੂੰ ਕਿਉਂ ਸਥਾਪਨ ਕੀਤਾ ਸਿੰਘਾਸਣ ਤੇ ਲੈਣੇ ਨੂੰ ਬਿਠਾਇਆ ਨਿਰਾ ਬਿਠਾਇਆ ਹੀ ਨਹੀਂ ਲੈਣੇ ਦੀ ਫਿਰੌਜ ਨੂੰ ਦੁਨਿਆਵੀ ਆਖਣ ਕਿ ਆ ਲੈਣੇ ਦੀ ਪ੍ਰਕਰਮਾ ਪੈ ਕਰ ਦੇਣਾ ਦੁਨੀਆਂ ਦੇਖ ਕੇ ਦੰਗ ਲੈਣੇ ਨੂੰ ਮੱਥਾ ਪੈਟੇ ਇੱਕ ਦਿਨ ਗੁਰੂ ਨਾਨਕ ਨੇ ਦੁਨੀਆ ਦੇਖ ਕੇ ਦੰਦ ਕੁਝ ਖੂਬੀਆਂ ਸਨ ਲੈਣੇ ਦੇ ਵਿੱਚ ਬਹੁਤ ਵੱਡੀਆਂ ਸਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਯੋਗ ਸਮਝੇ ਔਰ ਲੈਣੇ ਦੀ ਆਪਣੀ ਕਮਾਈ ਸੇ ਮਿਲਦੀ ਇਹ ਚੀਜ਼ ਕਮਾਉਣਾ ਲਖਮੀ ਦਾਸੋਂ ਭਰਮਚੰਦ ਪੋਤਾ ਹੋਏ ਕੇ ਆਪ ਬਣਾਇਆ ਮੰਜੀ ਦਾਸ ਬਹਾਲਿਆ ਦਾਤਾ ਸਿੱਧਾ ਸਣ ਸਿੱਖ ਆਇਆ ਮੋਹਨ ਕਮਲਾ ਹੋਇਆ ਚੌਬਾਰਾ ਮੋਰੀ ਮਨਵਾਇਆ ਹੁਣ ਇੱਥੇ ਭਾਈ ਜੀ ਨੇ ਸ਼ਬਦ ਵਰਤਿਆ ਬਈ ਮੋਰੀ ਤੇ ਨਿਰਸ਼ਕਸੀ ਪੂਜਾ ਦੇ ਚੱਕਰ ਵਿੱਚ ਪੈ ਗਿਆ ਮਨੁਕ ਤੇਂਦਰ ਇੱਕ ਬੜੀ ਭੁੱਖ ਹੈ ਮੇਰੇ ਪੂਜਾ ਹੋਵੇ ਤੇ ਬਹੁਤ ਵੱਡੀ ਭੁੱਖ ਹੈ ਤੋ ਮੋਰੀ ਇਸ ਚੱਕਰ ਵਿੱਚ ਪੈ ਗਿਆ ਤੇ ਬਾਬੇ ਮੋਹਨ ਬਾਰੇ ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਇਹ ਅਲਫਾਜ਼ ਉਹਨਾਂ ਦੀ ਪੜ ਕੇ ਮੈਂ ਸਰਵਨ ਕਰਾ ਰਿਹਾ ਮੋਹਨ ਕਮਲਾ ਹੋਇਆ ਕਿਉਂ ਕਹਿ ਦਿੱਤਾ ਜਿਹੜੀਆਂ ਪੋਥੀਆਂ ਨੇ ਨਾ ਬਾਣੀ ਦੇ ਰੂਪ ਵਿੱਚ ਪਹਿਲੇ ਪੋਥੀਆਂ ਸਨ ਗੁਰੂ ਨਾਨਕ ਦੇਵ ਜੀ ਦੀ ਲਿਖਤ ਗੁਰੂ ਅੰਗਦ ਦੇਵ ਜੀ ਦੀ ਗੁਰੂ ਅਮਰਦਾਸ ਜੀ ਦੀ ਤੇ ਗੁਰੂ ਰਾਮਦਾਸ ਜੀ ਦੀ ਇਹ ਬਾਬੇ ਮੋਹਨ ਬੋਲ ਸੇ ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਲੈਣ ਵਾਸਤੇ ਗਏ ਇਨ੍ਹਾਂ ਪੌਥੀਆਂ ਨੂੰ ਤਾਂਕਿ ਇੱਕ ਬੀੜ ਤਿਆਰ ਕੀਤੀ ਜਾਏ। ਔ ਇੱਕ ਰੂਪ ਦਿੱਤਾ ਜਾਏ ਵੱਖ-ਵੱਖ ਪੌਥੀਆਂ ਦੇ ਸੀ ਜੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਰਚਨਾ ਸੀ।